ਅਗਰ ਤੁਸੀਂ ਪੀਲੀਏ ਦੀ ਬਿਮਾਰੀ ਤੋਂ ਕਿਤੇ ਪਰੇਸ਼ਾਨ ਹੋ ਤੇ ਜਗ੍ਹਾ ਜਗ੍ਹਾ ਇਲਾਜ ਕਰਾ ਕੇ ਮਜਬੂਰ ਹੋ ਗਏ ਕਿ ਹੱਲ ਨਹੀਂ ਹੋ ਰਿਹਾ, ਲੇਕਿਨ ਤੁਹਾਨੂੰ ਟਿੱਬਾ ਰੋਡ ਤੇ ਇੱਕ ਐਸੇ ਸ਼ਖਸ ਨਾਲ ਮਿਲਾਵਾਂਗੇ ਜੋ ਕਨਫੈਕਸ਼ਨਰੀ ਦਾ ਕੰਮ ਕਰਦਾ। ਕੀ ਨਾਮ ਹੈ ਆਪਣਾ?
ਸ਼ਹਿਰੀ ਜੀ।
ਕਿੱਥੇ ਰਹਿਣ ਵਾਲੇ ਹੋ?
ਟਿੱਬਾ ਰੋਡ ਤੇ ਜੀ।
ਕਿੰਨੇ ਸਾਲ ਤੋਂ ਕਰ ਰਹੇ ਹੋ?
8-10 ਸਾਲ ਹੋ ਗਏ ਭਾਜੀ। ਇਹ ਤਿੰਨ ਵਾਰੀ ਝਾੜਾ ਕਰਾਉਣਾ ਪੈਂਦਾ ਜੀ। ਪਾਣੀ ਇੱਕ ਰਾਤ ਪਹਿਲਾਂ ਜਿੱਥੇ ਆਪਾਂ ਸੋਨੇ ਆ।
ਜਿਹੜੇ ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਹੈ, ਉਹ ਸੂਰਜ ਦੇ ਵਿੱਚ ਬੈਠੋ, ਕਈ ਡਾਕਟਰਾਂ ਨੂੰ ਕਹਿੰਦੇ ਨੇ, ਲੇਕਿਨ ਉਹ ਉਸ ਚੀਜ਼ ਤੇ ਇਸ ਚੀਜ਼ 'ਚ ਕਿੰਨਾ ਫਰਕ ਹੈ?
ਉਹ ਆਪਣੀ ਜਗ੍ਹਾ ਠੀਕ ਹੈ ਜੀ, ਲੇਕਿਨ ਇਹ ਆਪਣੀ ਜਗ੍ਹਾ ਠੀਕ ਹੈ ਜੀ। ਤੁਸੀਂ ਇੱਥੇ ਕਰਾ ਕੇ ਦੇਖੋ, ਤੁਹਾਨੂੰ ਪਹਿਲੇ ਦਿਨ ਹੀ ਆਰਾਮ ਆਣਾ ਹੀ ਆਣਾ ਜੀ।
ਇਹ ਮੈਂ ਫੇਸਬੁੱਕ ਤੇ ਵੇਖਿਆ ਸੀ।
ਜਿਹੜੀ ਅਸੀਂ ਪਹਿਲੇ ਖਬਰ ਚਲਾਈ।
ਹਾਂਜੀ, ਫੇਸਬੁੱਕ।
ਉੱਥੋਂ ਤੁਸੀਂ ਦੇਖਿਆ ਤੇ ਕਿੰਨਵਾਂ ਝਾੜਾ ਹੁਣ?
ਮੇਰਾ ਤੀਸਰਾ ਝਾੜਾ ਜੀ।
ਤੀਸਰਾ ਝਾੜਾ ਵਾ।
ਹਾਂਜੀ।
ਕਿੰਨਾ ਕੁ ਫਰਕ ਪੈ ਚੁੱਕਾ ਹੈ?
ਮੈਨੂੰ ਕਾਫੀ ਫਰਕ ਹੈ, ਮੈਨੂੰ ਮਹਿਸੂਸ ਹੁੰਦਾ ਹੈ ਅੱਗੇ ਨਾਲ ਸਰੀਰ ਮੇਰਾ ਬੜਾ ਹਲਕਾ ਹੈ।
ਵੈਸੇ ਸ਼ਹਿਰੀ ਜੀ, ਬਖਸ਼ ਕਿੱਥੋਂ ਮਿਲੀ ਤੁਹਾਨੂੰ?
ਬਸ ਇੱਕ ਆਪਣੇ ਸੱਜਣ ਸੀਗੇ ਜੀ, ਉਹਨਾਂ ਨੇ ਸਾਨੂੰ ਇਹ ਬਖਸ਼ ਦਿੱਤੀ ਸੀ 2010 ਦੇ ਵਿੱਚ।
ਲੁਧਿਆਣੇ ਤੋਂ ਹੀ ਆਏ ਹੋ?
ਹਾਂਜੀ।
ਕਿੰਨਵਾਂ ਝਾੜਾ ਤੁਹਾਡਾ?
ਇਹ ਤੀਜਾ ਹੈਗਾ ਜੀ।
ਤੀਸਰਾ ਝਾੜਾ ਹੈਗਾ।
ਹਾਂਜੀ।
ਕਿੰਨਾ ਫਰਕ ਕਿੰਨਾ ਪੈ ਗਿਆ?
ਬਹੁਤ ਫਰਕ ਹੈ ਜੀ।
ਅੱਛਾ, ਮਿਸਿਸ ਹੈ ਤੁਹਾਡੇ?
ਹਾਂਜੀ।
ਤੁਸੀਂ ਬੇਬੀ ਦਾ ਕਰਾਉਣ ਆਏ ਹੋ ਝਾੜਾ? ਡਾਕਟਰ ਤਾਂ ਕਹਿੰਦੇ ਨੇ, ਪ੍ਰੈਫਰ ਕਰਦੇ ਨੇ ਕਿ ਵਿਟਾਮਿਨ ਡੀ ਸੂਰਜ ਦੇ ਵਿੱਚ ਬੱਚੇ ਨੂੰ ਲੈ ਕੇ ਜਾਓ, ਟਿਊਬਾਂ ਦੇ ਵਿੱਚ ਬੇਬੀ ਰੱਖਿਆ ਜਾਊਗਾ, ਤੇ ਕਿੰਨਾ ਫਰਕ ਪੈ ਗਿਆ ਬੇਬੀ ਨੂੰ?
ਮੈਂ ਕੱਲ ਹੀ ਆਈ ਸੀਗੀ, ਕੱਲ ਹੀ ਫਰਕ ਪੈ ਗਿਆ ਸੀਗਾ ਯਾਨੀ।
ਕਿੰਨਾ ਫਰਕ ਪੈ ਗਿਆ?
ਕਾਫੀ ਫਰਕ ਹੈ, ਅੱਜ ਸੈਕਿੰਡ ਝਾੜਾ ਹੈ।
ਆ ਦੂਸਰਾ ਝਾੜਾ ਹੈ।
ਹਾਂਜੀ, ਕੱਲ ਤਾਂ ਕਾਫੀ ਜ਼ਿਆਦਾ ਸੀਗਾ। ਡਾਕਟਰ ਨੇ ਵੀ ਕੀਤਾ ਵਾ ਤੇ ਉਹਨਾਂ ਦੀ ਦਵਾਈ ਤਾਂ ਚਲੋ ਉਹਨਾਂ ਨੇ ਵਿਟਾਮਿਨ ਡੀ ਦੀ ਦਿੱਤੀ ਹੈ ਮੈਨੂੰ, ਤੇ ਫਿਰ ਮੈਨੂੰ ਇੱਥੇ ਦਾ ਮੇਰੇ ਚਾਚਾ ਜੀ ਨੇ ਦੱਸਿਆ ਕਿ ਜੇ ਆਪਣੇ ਟਿੱਬਾ ਰੋਡ ਤੇ ਹੀ ਹੈਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਵਿਸ਼ਾਲ ਕਪੂਰ। ਅਗਰ ਤੁਸੀਂ ਪੀਲੀਏ ਦੀ ਬਿਮਾਰੀ ਤੋਂ ਕਿਤੇ ਪਰੇਸ਼ਾਨ ਹੋ ਤੇ ਜਗ੍ਹਾ ਜਗ੍ਹਾ ਇਲਾਜ ਕਰਾ ਕੇ ਮਜਬੂਰ ਹੋ ਗਏ ਕਿ ਹੱਲ ਨਹੀਂ ਹੋ ਰਿਹਾ, ਲੇਕਿਨ ਤੁਹਾਨੂੰ ਟਿੱਬਾ ਰੋਡ ਤੇ ਇੱਕ ਐਸੇ ਸ਼ਖਸ ਨਾਲ ਮਿਲਾਵਾਂਗੇ ਜੋ ਕਨਫੈਕਸ਼ਨਰੀ ਦਾ ਕੰਮ ਕਰਦਾ, ਜਿਸ ਨੂੰ ਬਾਬੇ ਦੀ ਬਖਸ਼ ਹੈਗੀ ਹੈ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਪੀਲੀਏ ਦਾ ਉਪਚਾਰ ਜਿਹੜਾ ਇੱਥੇ ਹੁੰਦਾ ਵਾ, ਘਾਸ, ਸਰੋਂ ਤੇਲ ਤੇ ਪਾਣੀ ਤੇ ਇੱਕ ਆਹ ਪਰਾਤ ਹੁੰਦੀ ਹੈ, ਪਰਾਤ ਦੇ ਵਿੱਚ ਕਿਹੜੇ ਮੰਤਰ ਪੜ੍ਹੇ ਜਾਂਦੇ ਉਹ ਪੁੱਛਾਂਗੇ ਅਸੀਂ। ਲੇਕਿਨ ਫਾਜ਼ਿਲਕਾ ਤੋਂ ਵੀ ਲੋਕ ਆ ਰਹੇ ਨੇ, ਗੱਲਬਾਤ ਵੀ ਕਰਦੇ ਹਾਂ ਬਾਬੇ ਨਾਲ। ਕੀ ਨਾਮ ਹੈ ਆਪਣਾ?
ਸ਼ਹਿਰੀ ਜੀ।
ਕਿੱਥੇ ਰਹਿਣ ਵਾਲੇ ਹੋ?
ਟਿੱਬਾ ਰੋਡ ਤੇ ਜੀ।
ਕਿੰਨੇ ਸਾਲ ਤੋਂ ਕਰ ਰਹੇ ਹੋ?
8-10 ਸਾਲ ਹੋ ਗਏ ਭਾਜੀ।
ਕਿੰਨੀ ਵਾਰੀ ਇਹ ਝਾੜਾ ਕਰਾਉਣਾ ਪੈਂਦਾ ਹੈ ਤੇ ਝਾੜਾ ਕਿਸ ਕਿਸ ਟਾਈਮ ਕਰਾਉਣਾ ਪੈਂਦਾ ਤੇ ਪਾਣੀ ਕਿੱਥੋਂ ਲੈ ਕੇ ਆਉਣਾ ਪੈਂਦਾ?
ਇਹ ਤਿੰਨ ਵਾਰੀ ਝਾੜਾ ਕਰਾਉਣਾ ਪੈਂਦਾ ਜੀ। ਪਾਣੀ ਇੱਕ ਰਾਤ ਪਹਿਲਾਂ ਜਿੱਥੇ ਆਪਾਂ ਸੋਨੇ ਆ, ਉੱਥੇ ਇੱਕ ਬੋਤਲ ਲੀਟਰ ਵਾਲੀ ਰੱਖ ਕੇ ਉਹੀ ਨਾਲ ਲੈ ਕੇ ਆਉਣਾ ਪੈਂਦਾ ਅਗਲੀ ਸਵੇਰੇ। 11:30 ਤੋਂ 1 ਦਾ ਟਾਈਮ ਹੈ ਜੀ। ਇਹ ਬਿਲਕੁਲ ਫ੍ਰੀ ਹੈ ਜੀ, ਕੋਈ ਇਹਦੇ 'ਚ ਆਪਾਂ ਪੈਸੇ ਨਹੀਂ ਲੈਂਦੇ ਜੀ। ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਤੁਸੀਂ ਇਹਨਾਂ ਨੂੰ ਪੁੱਛੋ ਤੁਹਾਨੂੰ ਆਰਾਮ ਹੈ ਨਹੀਂ ਹੈ, ਆਪੇ ਹੀ ਇਹ ਦੱਸਣਗੇ ਜੀ।
ਜਿੰਨਾ ਮਰਜ਼ੀ ਵੱਡਾ ਪੀਲੀਆ ਹੋਵੇ?
ਹਾਂਜੀ, ਜਿਹੜਾ ਮਰਜ਼ੀ ਪੀਲੀਆ ਹੋਵੇ ਜੀ, ਇੱਥੋਂ ਆਰਾਮ ਬਿਲਕੁਲ, ਇੱਥੇ ਆਰਾਮ ਆਣਾ ਹੀ ਆਣਾ ਜੀ।
jaundice ਕਿਹਾ ਜਾਂਦਾ ਹੈ। ਜਿਹੜੇ ਵਿਟਾਮਿਨ ਡੀ ਦੀ ਘਾਟ ਹੋ ਜਾਂਦੀ ਹੈ, ਉਹ ਸੂਰਜ ਦੇ ਵਿੱਚ ਬੈਠੋ, ਕਈ ਡਾਕਟਰਾਂ ਨੂੰ ਕਹਿੰਦੇ ਨੇ, ਲੇਕਿਨ ਉਹ ਉਸ ਚੀਜ਼ ਤੇ ਇਸ ਚੀਜ਼ 'ਚ ਕਿੰਨਾ ਫਰਕ ਹੈ?
ਉਹ ਆਪਣੀ ਜਗ੍ਹਾ ਠੀਕ ਹੈ ਜੀ, ਲੇਕਿਨ ਇਹ ਆਪਣੀ ਜਗ੍ਹਾ ਠੀਕ ਹੈ ਜੀ। ਤੁਸੀਂ ਇੱਥੇ ਕਰਾ ਕੇ ਦੇਖੋ, ਤੁਹਾਨੂੰ ਪਹਿਲੇ ਦਿਨ ਹੀ ਆਰਾਮ ਆਣਾ ਹੀ ਆਣਾ ਜੀ।
ਨਹੀਂ, ਇਹਦੇ ਵਿੱਚ ਕਿੰਨੀ ਕੀ ਪੀਰੀਅਡ ਕੀ ਰਹਿੰਦਾ? ਤਿੰਨ ਵਾਰ ਜਿਹੜਾ ਕਰਾਈਦਾ, ਉਹਦਾ ਪੀਰੀਅਡ ਕੀ ਰਹਿੰਦਾ?
ਬਸ ਤਿੰਨ ਵਾਰੀ ਆਣਾ ਹੁੰਦਾ ਜੀ, ਸਾਰੇ ਦਿਨ ਹੁੰਦਾ, ਸਿਰਫ ਵੀਰਵਾਰ ਇੱਥੇ ਝਾੜਾ ਨਹੀਂ ਹੁੰਦਾ। ਤੁਸੀਂ ਇੱਕ ਦਿਨ ਪਹਿਲਾਂ ਮੈਨੂੰ ਫੋਨ ਕਰਕੇ ਆਓ। ਮੇਰਾ ਫੋਨ ਨੰਬਰ ਹੈ 8883 32431।
ਮਤਲਬ ਪੈਸਾ ਕੋਈ ਨਹੀਂ ਦਿੱਤਾ ਜਾਊਗਾ?
ਬਿਲਕੁਲ ਵੀ ਨਹੀਂ ਜੀ, 1 ਰੁਪਈਆ ਵੀ ਨਹੀਂ ਜੀ।
ਜੋ ਰੁਪਈਏ ਲੈਂਦੇ ਫੜ ਲਿਆ।
ਤੁਸੀਂ ਇਹ ਤਾਂ ਬੈਠੇ ਹੈ ਜੀ, ਇਹਨਾਂ ਨੇ ਕਰਾਏ ਆ, ਪੁੱਛੋ ਕਿਹੜੇ ਆਪਾਂ ਪੈਸੇ ਲਏ ਨੇ। ਆਪਾਂ ਪੈਸਿਆਂ ਨਾਲ ਕੋਈ ਹੈ ਹੀ ਨਹੀਂ ਆਪਾਂ ਨੂੰ ਜੀ।
ਕਿੱਥੋਂ ਆਏ ਹੋ?
ਮੈਂ ਫਾਜ਼ਿਲਕਾ ਤੋਂ ਆਇਆ ਜੀ।
ਕਿੱਦਾਂ ਮਿਲੇ ਆ?
ਇਹ ਮੈਂ ਫੇਸਬੁੱਕ ਤੇ ਵੇਖਿਆ ਸੀ।
ਜਿਹੜੀ ਅਸੀਂ ਪਹਿਲੇ ਖਬਰ ਚਲਾਈ ਉੱਥੋਂ ਤੁਸੀਂ ਦੇਖਿਆ ਤੇ ਕਿੰਨਵਾਂ ਝਾੜਾ ਹੁਣ?
ਹਾਂਜੀ, ਫੇਸਬੁੱਕ ਤੇ। ਮੇਰਾ ਤੀਸਰਾ ਝਾੜਾ ਜੀ।
ਤੀਸਰਾ ਝਾੜਾ ਪਿਆ।
ਹਾਂਜੀ।
ਕਿੰਨਾ ਕੁ ਫਰਕ ਪੈ ਚੁੱਕਾ ਹੈ?
ਮੈਨੂੰ ਕਾਫੀ ਫਰਕ ਹੈ ਜੀ, ਮੈਨੂੰ ਮਹਿਸੂਸ ਹੁੰਦਾ ਹੈ ਅੱਗੇ ਨਾਲ ਸਰੀਰ ਮੇਰਾ ਬੜਾ ਹਲਕਾ ਹੈ।
ਸਰੀਰ ਹਲਕਾ ਹੈ?
ਹਾਂਜੀ।
ਪਹਿਲੇ ਅੱਖਾਂ ਉੱਖਾਂ ਪੀਲੀਆਂ ਹੋ ਗਈਆਂ ਸੀਗੀਆਂ?
ਨਹੀਂ, ਮੈਨੂੰ ਹੈਪਟਿਕ ਬੀ ਹੈ ਜੀ।
ਅੱਛਾ।
ਹਾਂਜੀ, ਕਾਲਾ ਪੀਲੀਆ ਜੀ।
ਕਾਲਾ ਪੀਲੀਆ।
ਹਾਂਜੀ।
ਹੁਣ ਕਿੰਨਾ ਫਰਕ ਹੈ?
ਮੈਨੂੰ ਕਾਫੀ ਲੱਗਿਆ, ਮੈਂ ਕਹਿੰਦਾ ਸਰੀਰ ਹੌਲਾ ਹੈ, ਬਾਕੀ ਰਿਪੋਰਟ ਕਰਾਇਆ ਹੁਣ ਪਤਾ ਲੱਗੇਗਾ।
ਰਿਪੋਰਟ ਕਰਾਉਣ ਦੇ ਪਤਾ ਲੱਗੂਗਾ।
ਹਾਂ।
ਫਰਕ ਕਾਫੀ ਆ ਗਿਆ।
ਹਾਂਜੀ।
ਤੁਸੀਂ ਕਿੱਥੋਂ ਆਏ ਹੋ? ਪ੍ਰਾਪਤ ਹੋਣ ਗਏ ਸੀਗੇ, ਤੁਸੀਂ ਕਿੱਥੋਂ ਆਏ ਹੋ?
ਮੈਂ ਤਾਂ ਹੁਸ਼ਿਆਰਪੁਰ ਆਇਆ ਸੀ।
ਹੁਸ਼ਿਆਰਪੁਰੋਂ ਆਏ ਹੋ?
ਹਾਂਜੀ।
ਹੁਸ਼ਿਆਰਪੁਰ ਕੋਈ ਬਾਬਾ ਨਹੀਂ ਹੈਗਾ?
ਕੀ ਪਤਾ ਸਰ, ਹੈਗੇ ਆ ਬਾਬੇ ਹੋਣਗੇ।
ਹਾਂ।
ਅਸੀਂ ਵੀਡੀਓ ਦੇਖ ਕੇ ਆਏ ਸੀਗੇ YouTube ਤੇ।
ਵੀਡੀਓ ਜਿਹੜੀ Ludhiana Live ਤੇ ਚੱਲੀ ਸੀਗੀ?
ਹਾਂਜੀ।
ਉਹ ਵੀਡੀਓ ਜਦੋਂ Ludhiana Live ਤੇ ਚੱਲੀ, ਫਿਰ ਕੀ ਤੁਹਾਨੂੰ ਪਤਾ ਕੀ ਲੱਗਿਆ?
ਕੀ ਪਤਾ ਲੱਗਣਾ ਕਿ ਇੱਥੇ ਝਾੜਾ ਕਰਦੇ ਆ ਜੀ।
ਨਿਸਵਾਰਥ ਝਾੜਾ ਕੀਤਾ ਜਾਂਦਾ ਹੈ।
ਹਾਂਜੀ।
ਤੁਹਾਡੀ ਅੱਖਾਂ ਕਾਫੀ ਪੀਲੀਆਂ ਨੇ।
ਹਾਂਜੀ।
ਕਿੰਨਵਾਂ ਝਾੜਾ ਹੈ?
ਆ ਦੂਸਰਾ ਹੈ ਜੀ।
ਦੂਸਰਾ।
ਵਾਰੀ ਦੇ ਹਿਸਾਬ ਨਾਲ ਆ ਜਾਓ।
ਹਾਂਜੀ, ਆਹ ਦੂਸਰਾ।
ਦੂਸਰਾ ਝਾੜਾ, ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ?
ਤੇ ਹੁਣ ਕੱਲ ਪਤਾ ਲੱਗੇਗਾ ਸਰ, ਤੀਸਰੇ ਝਾੜੇ ਦੇ ਬਾਅਦ।
ਕੱਲ ਪਤਾ ਲੱਗੂਗਾ।
ਰਿਪੋਰਟ 'ਚ ਪਤਾ ਲੱਗੇਗਾ ਨਾ, ਏਦਾਂ ਕਿੱਦਾਂ ਪਤਾ ਲੱਗੇਗਾ।
ਬਿਲਕੁਲ ਬਿਲਕੁਲ, ਬੱਚੇ ਵੀ ਕਰਾਉਣ ਆ ਰਹੇ ਨੇ। ਤੁਸੀਂ ਕਿੱਥੋਂ ਆਏ ਹੋ?
ਮੈਂ ਇੱਥੋਂ ਹੀ ਆਇਆ, ਗੁਰੂ ਗੋਬਿੰਦ ਸਿੰਘ ਤੋਂ।
ਲੁਧਿਆਣੇ ਤੋਂ ਹੀ ਆਏ ਹੋ?
ਹਾਂਜੀ।
ਕਿੰਨਵਾਂ ਝਾੜਾ ਤੁਹਾਡਾ?
ਇਹ ਤੀਜਾ ਹੈਗਾ ਜੀ।
ਤੀਸਰਾ ਝਾੜਾ ਹੈਗਾ।
ਹਾਂਜੀ।
ਕਿੰਨਾ ਫਰਕ ਕਿੰਨਾ ਪੈ ਗਿਆ?
ਬਹੁਤ ਫਰਕ ਹੈਗਾ ਜੀ।
ਅੱਛਾ, ਮਿਸਿਸ ਹੈ ਤੁਹਾਡੇ?
ਹਾਂਜੀ।
ਕੀ ਹੈ, ਕੀ ਪੀਲੀਆ, ਪਤਾ ਕਿੱਦਾਂ ਲੱਗਿਆ ਪੀਲੀਆ ਹੋ ਗਿਆ?
ਡਾਕਟਰ ਨੇ ਬਤਾਇਆ ਜੀ।
ਡਾਕਟਰ ਨੇ ਦੱਸਿਆ?
ਹਾਂਜੀ।
ਇਲਾਜ ਕੀ ਦੱਸਿਆ ਫਿਰ?
ਉਹ ਦਵਾਈ ਦਵਾਈ ਦਿੱਤਾ ਸੀਗਾ, ਫਿਰ ਪਤਾ ਲੱਗਿਆ ਜੀ ਇੱਥੇ ਝਾੜਾ ਹੁੰਦਾ। ਤੇ ਫਿਰ ਮੈਂ ਕਿਹਾ ਚਲੋ ਇੱਥੇ ਵੀ ਦੇਖ ਲਈਏ, ਤਾਂ ਅੱਜ ਤੀਜਾ ਆਏਗਾ, ਕਾਫੀ ਫਰਕ ਹੈਗਾ ਜੀ।
ਤੁਸੀਂ ਬੇਬੀ ਦਾ ਕਰਾਉਣ ਆਏ ਹੋ ਝਾੜਾ? ਡਾਕਟਰ ਤਾਂ ਕਹਿੰਦੇ ਨੇ, ਪ੍ਰੈਫਰ ਕਰਦੇ ਨੇ ਕਿ ਵਿਟਾਮਿਨ ਡੀ ਸੂਰਜ ਦੇ ਵਿੱਚ ਬੱਚੇ ਨੂੰ ਲੈ ਕੇ ਜਾਓ, ਟਿਊਬਾਂ ਦੇ ਵਿੱਚ ਬੇਬੀ ਰੱਖਿਆ ਜਾਊਗਾ। ਤੇ ਕਿੰਨਾ ਫਰਕ ਪੈ ਗਿਆ ਬੇਬੀ ਨੂੰ?
ਮੈਂ ਕੱਲ ਹੀ ਆਈ ਸੀਗੀ, ਕੱਲ ਹੀ ਫਰਕ ਪੈ ਗਿਆ ਸੀਗਾ ਯਾਨੀ।
ਕਿੰਨਾ ਫਰਕ ਪੈ ਗਿਆ?
ਕਾਫੀ ਫਰਕ ਹੈ, ਅੱਜ ਸੈਕਿੰਡ ਝਾੜਾ ਹੈ।
ਆ ਦੂਸਰਾ ਝਾੜਾ ਹੈਗਾ।
ਹਾਂਜੀ, ਕੱਲ ਤਾਂ ਕਾਫੀ ਜ਼ਿਆਦਾ ਸੀਗਾ, ਡਾਕਟਰ ਨੇ ਵੀ ਕੀਤਾ ਵਾ ਤੇ ਉਹਨਾਂ ਦੀ ਦਵਾਈ ਤਾਂ ਚਲੋ ਉਹਨਾਂ ਨੇ ਵਿਟਾਮਿਨ ਡੀ ਦੀ ਦਿੱਤੀ ਹੈ ਮੈਨੂੰ। ਤੇ ਫਿਰ ਮੈਨੂੰ ਇੱਥੇ ਦਾ ਮੇਰੇ ਚਾਚਾ ਜੀ ਨੇ ਦੱਸਿਆ ਕਿ ਜੇ ਆਪਣੇ ਟਿੱਬਾ ਰੋਡ ਤੇ ਹੀ ਹੈਗੇ ਆ। ਜਦ ਕਿ ਮੈਂ ਇੱਥੇ ਹੀ ਰਹਿੰਦੀ ਆ ਤੇ ਫਿਰ ਨਾ।
ਪਤਾ ਹੀ ਨਹੀਂ ਸੀਗਾ ਤੁਹਾਨੂੰ? ਟਿੱਬਾ ਰੋਡ ਤੇ ਰਹਿੰਦੇ, ਪਤਾ ਹੀ ਨਹੀਂ ਸੀਗਾ?
ਨਹੀਂ, ਮੇਰੇ ਫਿਰ ਮੈਂ ਪੁੱਛਿਆ ਨਾ ਕਾਫੀ ਜਣਿਆਂ ਨੂੰ ਵੀ ਇਹਨੂੰ ਇਦਾਂ ਹੋਇਆ ਹੋਇਆ, ਫਿਰ ਮੇਰੇ ਚਾਚਾ ਜੀ ਕਹਿੰਦੇ ਆ ਫੇਸਬੁੱਕ ਤੇ ਉਹਨਾਂ ਨੇ ਦੇਖਿਆ ਹੋਣਾ, ਕਹਿੰਦੇ ਆਪਣੇ ਬਿਲਕੁਲ ਨਾਲ ਹੋ ਰਿਹਾ ਤੇ ਆਪਾਂ ਨੂੰ ਪਤਾ ਹੀ ਨਹੀਂ।
ਬਿਲਕੁਲ, ਚਲੋ ਇੱਕ ਆਸ ਹੁੰਦੀ ਆ ਬੱਚੇ ਨੂੰ ਵੀ ਇੱਕ ਕਿੱਦਾਂ ਫਰਕ ਕਾਫੀ ਹੈ।
ਕਾਫੀ ਫਰਕ ਹੈ। ਹਾਂਜੀ।
ਤੁਸੀਂ ਵੀ ਝਾੜਾ ਕਰਾਉਣਾ ਬਾਬਾ ਜੀ? ਤੁਹਾਡੀ ਤਾਂ ਅੱਖਾਂ ਤੋਂ ਸਾਫ਼ ਲੱਗਦਾ ਪੀਲੀਆ ਹੋਇਆ ਪਿਆ।
ਹਾਂਜੀ, ਮੈਂ ਪਹਿਲਾਂ ਹੀ ਆਇਆ, ਪਹਿਲੇ ਦਿਨ ਹੀ ਆਇਆ।
ਪਹਿਲੇ ਦਿਨ ਆਏ, ਕਿੱਥੋਂ ਆਏ ਹੋ?
BRS ਨਗਰ ਜੇ ਬਲਾਕ ਤੋਂ।
BRS ਨਗਰ ਤੋਂ, ਜੇ ਬਲਾਕ ਤੋਂ।
ਹਾਂਜੀ।
ਪਤਾ ਕਿੱਦਾਂ ਲੱਗਿਆ?
ਬਸ ਮੇਰੇ ਰਿਸ਼ਤੇਦਾਰ ਆਏ, ਉਹਨਾਂ ਨੂੰ ਪਤਾ ਸੀਗਾ, ਉਹ ਲੈ ਕੇ ਆਏ ਨੇ।
ਪਹਿਲਾਂ ਝਾੜਾ ਕਰਾਉਣਾ ਹੈ ਜੀ?
ਪਹਿਲਾਂ ਹੀ ਕਰਾਉਣਾ ਹੈ ਅੱਜ।
ਪਹਿਲੇ ਹੀ ਕਰਾਉਣਾ ਹੈ। ਫਰਕ ਬਿਲਕੁਲ ਨਜ਼ਰ ਵੀ ਆਊਗਾ, ਕਿਉਂਕਿ ਆਵਾਮ ਜਿਹੜੀ ਇੱਥੇ ਪਹੁੰਚੀ ਹੋਈ ਨਾ, ਆਵਾਮ ਨੂੰ ਸਭ ਪਤਾ ਹੈ।
ਠੀਕ ਹੈ।
ਡਾਕਟਰਾਂ ਕੋਲ ਜਾ ਚੁੱਕੇ ਹੋ?
ਡਾਕਟਰ ਕੋਲ ਤਾਂ ਬਹੁਤ ਪੈਸਾ ਲੱਗ ਗਿਆ ਜੀ ਮੇਰਾ।
ਬੜਾ ਪੈਸਾ ਲੱਗ ਗਿਆ।
ਜਿਹੜੀ ਬਖਸ਼ ਬਖਸ਼ੀ ਹੁੰਦੀ ਹੈ।
ਹਾਂਜੀ।
ਜਿਹੜੀ ਬਖਸ਼ ਹੈ ਨਾ, ਜਿਹੜੀ ਮਿਲੀ ਹੋਊਗੀ ਇਹਨਾਂ ਨੂੰ। ਵੈਸੇ ਸ਼ਹਿਰੀ ਜੀ, ਬਖਸ਼ ਕਿੱਥੋਂ ਮਿਲੀ ਤੁਹਾਨੂੰ?
ਬਸ ਇੱਕ ਆਪਣੇ ਸੱਜਣ ਸੀਗੇ ਜੀ, ਉਹਨਾਂ ਨੇ ਸਾਨੂੰ ਇਹ ਬਖਸ਼ ਦਿੱਤੀ ਸੀ 2010 ਦੇ ਵਿੱਚ। ਬਸ ਜਦੋਂ ਤੁਸੀਂ ਪਹਿਲੀ ਵਾਰ ਅੱਜ ਤੋਂ 8-10 ਮਹੀਨੇ ਪਹਿਲਾਂ ਇਹ ਚੈਨਲ ਤੇ ਲਾਈਵ ਕੀਤਾ ਸੀਗਾ, ਬਸ ਉਸ ਤੋਂ ਬਾਅਦ ਇਹ ਫੇਮਸ ਹੋ ਗਿਆ। ਚਲੋ ਲੋਕੀ ਆਉਣ ਲੱਗ ਗਏ, ਲੋਕੀ ਠੀਕ ਵੀ ਹੋਣ ਲੱਗ ਗਏ, ਸਾਨੂੰ ਇਹਦੇ 'ਚ ਹੀ ਖੁਸ਼ੀ ਹੋ ਜਾਂਦੀ ਹੈ ਜੀ। ਠੀਕ ਹੈ ਜੀ।
ਬਿਲਕੁਲ। ਕੀ ਨਾਮ ਕੀ ਜਿਹਨੇ ਬਖਸ਼ ਦਿੱਤੀ ਸੀਗੀ?
ਟੇਕ ਰਾਮ ਜੀ ਜੀ।
ਟੇਕ ਰਾਮ।
ਹਾਂਜੀ ਹਾਂਜੀ।
ਉਹਨਾਂ ਨੂੰ ਬਖਸ਼ ਕਿੱਥੋਂ ਮਿਲੀ ਫਿਰ?
ਇਹ ਨਹੀਂ ਮੈਨੂੰ ਪਤਾ ਜੀ ਉਹਨਾਂ ਨੇ ਕਿੱਥੋਂ ਬਖਸ਼ ਲਈ ਸੀਗੀ ਜੀ।
ਲੇਕਿਨ ਤੁਸੀਂ ਵੀ ਝਾੜਾ ਕਰਾਉਣ ਆਏ ਹੋ? ਕੌਣ ਆਇਆ? ਮੰਮੀ ਆਏ ਤੁਹਾਡੇ, ਸਾਸੂ ਮਾਂ? ਅੱਛਾ, ਉਹਨਾਂ ਨਾਲ ਹੀ ਹੋ? ਤੁਹਾਡੇ ਨਾਲ ਹੀ ਆ? ਤੁਹਾਡੇ ਨਾਲ ਹੀ ਆ। ਤੁਸੀਂ ਕਿੱਥੋਂ ਆਏ ਹੋ?
टिब्बा रोड से ही है।
ਕਿਹਨੂੰ ਝਾੜਾ, ਕਿਹਨੂੰ ਹੈਗਾ ਪੀਲੀਆ?
बच्चे में।
ਇਸ ਬੱਚੇ ਨੂੰ। ਕਿੰਨਵਾਂ ਝਾੜਾ ਹੈ? ਕਿੰਨਵਾਂ ਝਾੜਾ ਕਰਾ ਰਹੇ ਹੋ?
आज तीसरा दिन है, 3 दिन से करवा रहे हैं।
3 ਦਿਨ ਤੋਂ ਆ ਰਹੇ ਹੋ। ਕਿੰਨਾ ਫਰਕ ਹੈ?
सुकून है, अब तो फर्क लग रहा बहुत।
ਸ਼ਰੀ ਜੀ, ਕਿੰਨਾ ਫਰਕ ਹੈਗਾ ਇਹਦੇ ਚ?
ਬਹੁਤ ਫਰਕ ਹੈ ਜੀ। ਪਹਿਲੇ ਦਿਨ ਆਇਆ ਸੀ, ਇਹਦੀ ਅੱਖਾਂ ਬਿਲਕੁਲ ਪੀਲੀਆਂ ਸੀਗੀਆਂ ਜੀ, ਹੁਣ ਬਿਲਕੁਲ ਠੀਕ ਲੱਗ ਰਿਹਾ ਜੀ।
ਬਿਲਕੁਲ ਠੀਕ ਹੈਗਾ।
ਬਿਲਕੁਲ ਠੀਕ।
ਲੇਕਿਨ ਤੁਹਾਨੂੰ ਦੱਸ ਦਈਏ, ਟਿੱਬਾ ਰੋਡ ਦੇ ਉੱਤੇ ਜਦੋਂ ਤੁਸੀਂ ਆਉਂਦੇ ਹੋ, ਦਲਜੀਤ ਸਿੰਘ ਗਰੇਵਾਲ ਭੋਲੇ ਤੋਂ ਪਹਿਲੇ ਇਹ ਬੈਠੇ ਹੁੰਦੇ ਨੇ। ਵੀਰਵਾਰ ਨੂੰ ਨਹੀਂ ਕੀਤਾ ਜਾਂਦਾ ਇਕੱਲਾ?
ਬਿਲਕੁਲ, ਵੀਰਵਾਰ ਨੂੰ।
ਵੀਰਵਾਰ ਇਸ ਕਰਕੇ ਨਹੀਂ ਕੀਤਾ ਜਾਂਦਾ, ਪੀਲੀ ਚੀਜ਼ ਦਾ ਪਰਹੇਜ਼ ਕੀਤਾ ਜਾਂਦਾ ਤੇ ਉਸ ਵਕਤ ਤੁਸੀਂ ਆ ਸਕਦੇ ਹੋ। ਉਸ ਤੋਂ ਪਹਿਲੇ ਜਿਹੜੇ 6 ਦਿਨ ਤੁਸੀਂ ਆ ਸਕਦੇ ਹੋ। 6 ਦਿਨ ਦੇ ਵਿੱਚ ਟਾਈਮਿੰਗ 9 11 ਤੋਂ 11:30 ਤੋਂ 1 ਵਜੇ ਤੱਕ ਤੁਸੀਂ ਆਪਣਾ ਝਾੜਾ ਕਰਾ ਸਕਦੇ ਹੋ ਵੀ ਫ੍ਰੀ, ਕੋਈ ਪੈਸਾ ਨਹੀਂ ਲੱਗੇਗਾ।
11:30 ਤੋਂ 1 ਵਜੇ ਦਾ ਟਾਈਮ।
ਕਿਉਂਕਿ Ludhiana Live ਪਹਿਲੇ ਖਬਰ ਚਲਾਈ ਸੀ, ਉਸ ਤੋਂ ਬਾਅਦ ਕਾਫੀ ਆਵਾਮ ਨੇ ਇੱਥੋਂ ਫਰਕ ਪਾਇਆ, ਜੋ ਆਵਾਮ ਇੱਥੇ ਗੱਲਬਾਤ ਵੀ ਕਰਨ ਪਹੁੰਚੀ ਹੈ। ਲੇਕਿਨ ਸੱਚੀਆਂ ਖਬਰਾਂ ਦੇਖਣ ਸੇ ਹਮੇਸ਼ਾ ਸਬਸਕ੍ਰਾਈਬ ਤੇ ਲਾਈਕ ਕਰੋ Ludhiana Live ਨੂੰ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਨਾਲ ਵਿਸ਼ਾਲ ਕਪੂਰ, Ludhiana Live.